ਸੀਲ 사ਤੇ ਦੇ ਤਹਿਤ ਹੁਸ਼ਿਆਰਪੁਰ ਪੁਲਿਸ ਅਤੇ ਹਿਮਾਚਲ ਪੁਲਿਸ ਵੱਲੋਂ ਹੁਸ਼ਿਆਰਪੁਰ ਦੇ ਨਾਲ ਲੱਗਦੇ 11 ਇੰਟਰਸਟੇਟ ਨਾਕਿਆਂ ਦੀ ਚੈਕਿੰਗ ਕੀਤੀ ਗਈ। ਇੱਥੇ ਦੱਸ ਦਈਏ ਕਿ ਚੈਕਿੰਗ ਹਰਿਆਣਾ ਅਤੇ ਜੰਮੂ ਕਸ਼ਮੀਰ ਵਿੱਚ ਹੋਣ ਜਾ ਰਹੀਆਂ। ਚੋਣਾ ਦੇ ਮੱਦੇਨਜ਼ਰ ਹੀ ਕੀਤੀ ਗਈ ਹੈ। ਇਸ ਮੌਕੇ ਗੱਲਬਾਤ ਕਰਦੇ ਆਂ ਐਸਐਸਪੀ ਹੁਸ਼ਿਆਰਪੁਰ ਨੇ ਦੱਸਿਆ ਕਿ ਇਹ ਚੈਕਿੰਗ ਤਸਕਰੀ ਤੇ ਰੋਕ ਲਗਾਉਣ ਲਈ ਸ਼ੁਰੂ ਕੀਤੀ ਗਈ ਹੈ ਤੇ ਇਸ ਚੈਕਿੰਗ ਵਿੱਚ ਜੁਆਇੰਟ ਆਪਰੇਸ਼ਨ ਵਿੱਚ ਪੁਲਿਸ ਨੂੰ ਸਫਲਤਾ ਵੀ ਮਿਲ ਚੁੱਕੀ ਹੈ। ਜਿਸ ਵਿੱਚ ਚੱਕ ਸਾਧੂ ਦੇ ਇੰਟਰਸਟੇਟ ਨਾਕੇ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਚੈਕਿੰਗ ਕੀਤੀ ਜਾਵੇਗੀ ਉਹਨਾਂ ਤਸਕਰੀ ਕਰਨ ਵਾਲੇ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਫੜੇ ਜਾਂਦੀ ਸੂਰਤ ਵਿੱਚ ਕਿਸੇ ਵੀ ਕੀਮਤੇ ਬਖਸ਼ਾ ਨਹੀਂ ਜਾਵੇਗਾ ਜੀ ਜੀਵੇ ਕਿ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਸਟੇਟ ਅਸੈਂਬਲੀ ਇਲੈਕਸ਼ਨ ਹੈਗੇ ਹਰਿਆਣਾ ਸਟੇਟ ਚ ਹੋਣ ਜਾ ਰਹੇ ਹਨ ਤੇ ਮਾਨ ਜੋ ਕਲੈਕਸ਼ਨ ਕਮਿਸ਼ਨ ਦੇ ਕਾਰੈਕਸ਼ਨ ਤੇ ਇਹ ਇਲੈਗਲ ਐਕਟੀਵਿਟੀਜ਼ ਜੋ ਤੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀ ਜਿਹੜੀ ਐਕਟੀਵਿਟੀਜ਼ ਹੈਗੀ ਉਹਨਾਂ ਨੂੰ ਕਾਬੂ ਕਰਨ ਵਾਸਤੇ ਸਾਡੀ ਡਿਫਰੈਂਟ ਐਕਸਰਸਾਈਜ਼ ਚੱਲਦੀ ਰਹਿੰਦੀ ਸੀ ਜਿਹਦੇ ਵਿੱਚ ਪੂਰੇ ਇੰਟਰਸਟੇਟ ਬਾਰਡਰ ਸੇ ਜਿੱਥੇ ਗਏ ਤੇ ਅੱਜ ਆਪਰੇਸ਼ਨ ਸੀਲ 7 ਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਸਪੈਸ਼ਲ ਡੀਜੀ ਲਾਅ ਆਰਡਰ ਦੇ ਦਖਲਸ ਤੇ ਅਸੀਂ ਹਿਮ ਹੁਸ਼ਿਆਰਪੁਰ ਚ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ ਜਿਹਦੇ ਵਿੱਚ ਆਪਣੇ ਹੁਣਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਦੇ ਨਾਲ ਲੱਗਦੇ ਹੋਏ ਨਾਕੇ ਸੀਲ ਕੀਤੇ ਹੈਗੇ ਤੇ ਸਾਡੇ ਨਾਲ ਹਿਮਾਚਲ ਪੁਲਿਸ ਦੇ ਅਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਇੱਥੇ ਹੈਗੇ ਹਿਮਾਚਲ ਪ੍ਰਦੇਸ਼ ਪੁਲਿਸ ਤੋਂ ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ ਤੇ ਸਾਰਿਆਂ ਤੇ ਆਪਾਂ ਇਲੀਗਲ ਐਕਟੀਵਿਟੀਜ਼ ਜਿਦਾ ਡਰੱਗਸ ਤੇ ਲਿਕਰ ਇਲਿicit ਕਲੀ ਕਸਮਗਲਿੰਗ ਜਿਹੜੀ ਹੈਗੀ ਉਹ ਤੇ ਜਿਹੜੇ ਸਸਪੀਸ਼ੀਅਸ ਕ੍ਰਾਈਮਨਲਸ ਦਾ ਮੂਵਮੈਂਟ ਹੈਗਾ ਉਹਨੂੰ ਕਾਬੂ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਸਵੇਰੇ 6 ਵਜੇ ਤੋਂ ਆ ਨਾਕਾ ਚੱਲ ਰਿਹਾ ਹੈਗਾ ਤੇ ਅੱਜ 2 ਵਜੇ ਤੱਕ ਕਾਰਵਾਈ ਚੱਲ ਰਹੀ ਹੈ ਇਸ ਤੋਂ ਇਲਾਵਾ ਬਾਕੀ ਸਾਡੇ ਰੈਂਡਮ ਨਾਕਾਬੰਦੀ ਤੇ ਚੈਕਿੰਗ ਜਿਹੜੀ ਹੈਗੀ ਉਹ ਲਗਾਤਾਰ ਚੱਲਦੀ ਰਹਿੰਦੀ ਹੈਗੀ ਰੈਂਡਮਸ ਟਾਈਮਸ ਤੇ ਤੇ ਉਹ ਸਾਰੇ ਨਾਕੇ ਇੰਟਰ ਸਟੇਟ ਆਪਣੇ ਚੱਲਦੇ ਜੀ ਥੈਂਕ ਯੂ ਸੀਲ ਸਾਥ ਦੇ ਤਹਿਤ ਹੁਸ਼ਿਆਰਪੁਰ ਪੁਲਿਸ ਅਤੇ ਹਿਮਾਚਲ ਪੁਲਿਸ ਵੱਲੋਂ ਹੁਸ਼ਿਆਰਪੁਰ ਦੇ ਨਾਲ ਲੱਗਦੇ 11 ਇੰਟਰ ਸਟੇਟ ਨਾਕਿਆਂ ਦੀ ਚੈਕਿੰਗ ਕੀਤੀ ਗਈ ਇਥੇ ਦੱਸ ਦਈਏ ਕਿ ਚੈਕਿੰਗ ਹਰਿਆਣਾ ਅਤੇ ਜੰਮੂ ਕਸ਼ਮੀਰ ਵਿੱਚ ਹੋਣ ਜਾ ਰਹੀਆਂ ਚੋਣਾ ਦੇ ਮੱਦੇਨਜ਼ਰ ਹੀ ਕੀਤੀ ਗਈ ਹੈ ਇਸ ਮੌਕੇ ਗੱਲਬਾਤ ਕਰਦੇ ਆਂ ਐਸਐਸਪੀ ਹੁਸ਼ਿਆਰਪੁਰ ਨੇ ਦੱਸਿਆ ਕਿ ਇਹ ਚੈਕਿੰਗ ਤਸਕਰੀ ਤੇ ਰੋਕ ਲਗਾਉਣ ਲਈ ਸ਼ੁਰੂ ਕੀਤੀ ਗਈ ਹੈ ਤੇ ਇਸ ਚੈਕਿੰਗ ਵਿੱਚ ਜੁਆਇੰਟ ਆਪਰੇਸ਼ਨ ਵਿੱਚ ਪੁਲਿਸ ਨੂੰ ਸਫਲਤਾ ਵੀ ਮਿਲ ਚੁੱਕੀ ਹੈ ਜਿਸ ਵਿੱਚ ਚੱਕ ਸਾਧੂ ਦੇ ਇੰਟਰਸਟੇਟ ਨਾਕੇ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਚੈਕਿੰਗ ਕੀਤੀ ਜਾਵੇਗੀ ਉਹਨਾਂ ਤਸਕਰੀ ਕਰਨ ਵਾਲੇ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਫੜੇ ਜਾਣ ਦੀ ਸੂਰਤ ਵਿੱਚ ਕਿਸੇ ਵੀ ਕੀਮਤੇ ਬਖਸ਼ਿਆ ਨਹੀਂ ਜਾਵੇਗਾ ਜੀ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਸਟੇਟ ਅਸੈਂਬਲੀ ਇਲੈਕਸ਼ਨ ਹੈਗੇ ਹਰਿਆਣਾ ਸਟੇਟ ਚ ਹੋਣ ਜਾ ਰਹੇ ਹਨ ਤੇ ਮਨਜੋ ਕਲੈਕਸ਼ਨ ਕਮਿਸ਼ਨ ਦੇ ਅਧਿਕਾਰ ਅੰਦਰ ਇਲੀਗਲ ਐਕਟੀਵਿਟੀਜ਼ ਜੋ ਹੋਤੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀ ਜਿਹੜੀ ਐਕਟੀਵਿਟੀਜ਼ ਹੈਗੀ ਉਹਨਾਂ ਨੂੰ ਕਾਬੂ ਕਰਨ ਵਾਸਤੇ ਸਾਡੀ ਡਿਫਰੈਂਟ ਐਕਸਾਈਜ਼ ਚੱਲਦੀ ਰਹਿੰਦੀ ਹੈ ਜਿੱਤੇ ਵਿੱਚ ਪੂਰੇ ਇੰਟਰ ਸਟੇਟ ਬਾਰਡਰ ਸੇ ਜਿੱਤੇ ਗਏ ਤੇ ਅੱਜ ਆਪਰੇਸ਼ਨ ਸੀਲ 7 ਦੇ ਤਹਿਤ ਮੰਜੋਗ ਡੀਜੀਪੀ ਪੰਜਾਬ ਤੇ ਮੰਜੋਗ ਸਪੈਸ਼ਲ ਡੀਜੀ ਲਾਅਰਡ ਆਰਡਰ ਦੇ ਅਧਿਸ਼ਤ ਹੈ ਅਸੀਂ ਹੁ ਹੁਸ਼ਿਆਰਪੁਰ ਚ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ ਜਿਦੇ ਵਿੱਚ ਆਪਣੇ ਓਨਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਦੇ ਨਾਲ ਲੱਗਦੇ ਹੋਏ ਨਾਕੇ ਸੀਲ ਕੀਤੇ ਹੈਗੇ ਤੇ ਸਾਡੇ ਨਾਲ ਹਿਮਾਚਲ ਪੁਲਿਸ ਦੇ ਅਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਇੱਥੇ ਹੈਗੇ ਹਿਮਾਚਲ ਪ੍ਰਦੇਸ਼ ਪੁਲਿਸ ਕੋ ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ ਤੇ ਸਾਰਿਆਂ ਤੇ ਆਪਾਂ ਇਲੀਗਲ ਐਕਟੀਵिटीज ਜਿਦਾਂ ਡਰੱਗਸ ਤੇ ਲਿਕਰ ਇਲੈਸਟਿਕ ਕਲਿਕਸਮਗਲਿੰਗ ਜਿਹੜੀ ਹੈਗੀ ਉਹ ਤੇ ਜਿਹੜਾ ਸਸਪੀਸ਼ੀਅਸ ਕ੍ਰਿਮੀਨਲਸ ਦਾ ਮੂਵਮੈਂਟ ਹੈਗਾ ਉਹਨੂੰ ਕਰਪ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਸਵੇਰੇ 6 ਵਜੇ ਤੋਂ ਨਾਕਾ ਚੱਲ ਰਿਹਾ ਹੈਗਾ ਤੇ ਅੱਜ 2 ਵਜੇ ਤੱਕ ਆ ਕਾਰਵਾਈ ਚੱਲ ਰਹੀ ਹੈ ਇਸ ਤੋਂ ਇਲਾਵਾ ਬਾਕੀ ਸਾਡੇ ਰੈਂਡਮ ਨਾਕਾਬੰਦੀ ਤੇ ਚੈਕਿੰਗ ਜਿਹੜੀ ਹੈਗੀ ਉਹ ਲਗਾਤਾਰ ਚਲਦੀ ਰਹਿੰਦੀ ਹੈਗੀ ਰੈਂਡਮਸ ਟਾਈਮਸ ਤੇ ਤੇ ਉਹ ਸਾਰੇ ਨਾ ਕਿ ਇੰਟਰ ਸਟੇਟ ਆਪਣੇ ਚੱਲਦੇ ਜੀ ਥੈਂਕ ਯੂ